ਇਹ ਵੀਡੀਓ ਤੁਹਾਨੂੰ ਹੈਰਾਨ ਕਰ ਦਊਗੀ। ਜਿਹੜੀਆਂ ਚੀਜ਼ਾਂ ਫਿਲਮਾਂ 'ਚ ਹੁੰਦੀਆਂ ਸੀਗੀਆਂ, ਉਹ ਸੱਚ ਹੋ ਰਹੀਆਂ ਏ। ਇਲੋਨ ਮਸਕ ਦੀ Neuralink chip ਲੋਕਾਂ ਦੇ ਸਿਰਾਂ ਦੇ ਵਿੱਚ ਲਾਉਣ ਲਈ ਬਿਲਕੁਲ ਤਿਆਰ ਹੋ ਗਈ ਆ। ਇਸ ਦੇ ਨਾਲ ਤੁਹਾਡੀ ਜਿਹੜੀ ਮੈਮਰੀ ਆ, ਉਹਨੂੰ ਬਹੁਤ ਬਿਹਤਰ ਤਰੀਕੇ ਨਾਲ ਸਟੋਰ ਕੀਤਾ ਜਾ ਸਕਦਾ ਹੈ। ਜਦੋਂ ਤੁਸੀਂ ਬੁੱਢੇ ਹੋ ਜਾਓਗੇ, ਤੁਸੀਂ ਆਪਣਾ ਇੱਕ ਇੱਕ ਦਿਨ, ਇੱਕ ਇੱਕ ਮੂਵਮੈਂਟ ਕੱਢ ਕੇ ਤੁਸੀਂ ਚੰਗੀ ਤਰ੍ਹਾਂ ਦੇਖ ਸਕੋਗੇ। ਅਲਜ਼ਾਈਮਰ ਠੀਕ ਹੋ ਸਕਦਾ ਹੈ। ਜਿਹੜੇ ਪੇਸ਼ੈਂਟਾਂ ਨੂੰ ਸਟ੍ਰੋਕ ਹੋ ਗਿਆ, ਦਿਮਾਗ ਦੇ ਵਿੱਚ ਕੁਛ ਹਿੱਸੇ ਖੜ੍ਹ ਗਏ ਆ, ਉਹ ਵੀ ਇਹ ਜਿਹੜੀ ਚਿੱਪ ਆ ਉਹ ਚਾਲੂ ਕਰ ਦਿੰਦੀ ਆ। ਜਿਹੜੇ ਉਹਦੀ ਬਾਂਹ ਖੜ੍ਹ ਗਈ, ਲੱਤ ਖੜ੍ਹ ਗਈ, ਉਹ ਵੀ ਇਹ ਚਲਾ ਦਿੰਦੀ ਆ। ਹੋਰ ਤਾਂ ਹੋਰ, ਤੁਸੀਂ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਨੂੰ ਡਾਊਨਲੋਡ ਕਰ ਸਕਦੇ। ਮੰਨ ਲਓ ਤੁਸੀਂ ਕੋਈ ਕੋਰਸ ਕਰਨਾ ਗਾ, ਜਿਵੇਂ ਮੰਨ ਲਓ ਆਈਲੈਟਸ ਆ, ਤੁਸੀਂ ਇੰਗਲਿਸ਼ ਦਾ ਪੂਰੀ ਡਿਕਸ਼ਨਰੀ ਦਿਮਾਗ ਦੇ ਵਿੱਚ ਪਾ ਸਕਦੇ ਆ, ਤੁਹਾਨੂੰ ਪੂਰੀ ਤਰ੍ਹਾਂ ਤੁਸੀਂ ਮਾਹਰ ਹੋ ਜਾਓਗੇ। ਕੋਈ ਵੀ ਲੈਂਗੁਏਜ ਸਿੱਖਣੀ ਆ, ਤੁਹਾਡੇ ਦਿਮਾਗ ਦੇ ਵਿੱਚ ਡਾਊਨਲੋਡ ਹੋ ਜਾਊਗੀ। ਇੱਥੋਂ ਤੱਕ ਕਿ ਬੱਚਿਆਂ ਨੂੰ ਪੜ੍ਹਾਈ ਕਰਨ ਦੀ ਵੀ ਲੋੜ ਨਹੀਂ ਰਹਿਣੀ ਗੀ, ਸਕੂਲਾਂ ਦੇ ਵਿੱਚ 10-12 ਸਾਲ ਦੀ ਵੀ ਲੋੜ ਨਹੀਂ ਹੈਗੀ। ਉਹ ਇਨਫੋਰਮੇਸ਼ਨ 1 ਮਿੰਟ ਦੇ ਵਿੱਚ ਡਾਊਨਲੋਡ ਕਰਕੇ ਬੱਚਿਆਂ ਦੇ ਦਿਮਾਗ ਦੇ ਵਿੱਚ ਆ ਜਾਊਗੀ। ਇਹਦੇ ਵਿੱਚ ਸੰਭਾਵਨਾ ਜਿਹੜੀ ਆ ਅਨਲਿਮਟਿਡ ਆ। ਇਹ ਚਿੱਪ ਦੇ ਅਣਗਿਣਤ ਫਾਇਦੇ ਮੈਂ ਤੁਹਾਨੂੰ ਗਿਣਾ ਸਕਦਾ ਗਾ। ਕੀ ਤੁਸੀਂ ਇਹ ਚਿੱਪ ਆਪਦੇ ਸਿਰ ਦੇ ਵਿੱਚ ਲਵਾਉਣ ਲਈ ਤਿਆਰ ਆ? ਇਹਦੇ ਐਕਸਪੈਰੀਮੈਂਟ ਹੋ ਚੁੱਕੇ ਆ। ਇਹ ਸੂਰਾਂ ਤੇ ਵੀ ਲੱਗ ਕੇ ਉਹਨਾਂ ਦੀਆਂ ਬਿਮਾਰੀਆਂ ਦਾ ਇਹ ਇਲਾਜ ਸਕਸੈਸਫੁਲੀ ਕਰ ਚੁੱਕੀ ਆ। ਜਿੱਥੇ ਇਹ ਚਿੱਪ ਦੇ ਇੰਨੇ ਜ਼ਿਆਦਾ ਫਾਇਦੇ ਆ, ਔਰ ਇਸ ਦੇ ਨੁਕਸਾਨ ਵੀ ਮੈਂ ਤੁਹਾਨੂੰ ਗਿਣਾਉਣਾ। ਜਿੱਥੇ ਦੁਨੀਆ ਦੇ ਵਿੱਚ ਚੰਗੇ ਲੋਕ ਹੁੰਦੇ ਆ, ਮਾੜੇ ਲੋਕ ਵੀ ਹੁੰਦੇ ਆ। ਹਰ 39 ਸੈਕਿੰਡ ਦੇ ਵਿੱਚ ਹੈਕਰ ਕੁਛ ਨਾ ਕੁਛ ਹੈਕ ਕਰ ਲੈਂਦੇ ਆ ਇਹ ਦੁਨੀਆ ਤੇ, ਇੰਟਰਨੈਟ ਦੀ ਦੁਨੀਆ ਦੇ ਵਿੱਚ। ਇਹ ਜਿਹੜੀ ਚਿੱਪ ਆ ਨਿਊਰਾਲਿੰਕ, ਇਹ ਵੀ ਹੈਕ ਹੋ ਸਕਦੀ ਆ। ਸੋਚ ਕੇ ਦੇਖੋ, ਤੁਹਾਡੇ ਜਿਹੜੇ ਮੋਸਟ ਪਰਸਨਲ ਜਿਹੜੇ ਮੂਵਮੈਂਟ ਹੁੰਦੇ ਆ, ਉਹ ਵੀ ਲੀਕ ਹੋ ਸਕਦੇ ਆ। ਜਦੋਂ ਤੁਹਾਡੀ ਪਰਸਨਲ ਜਾਣਕਾਰੀ ਹੈਕ ਹੋ ਗਈ ਇਹ ਚਿੱਪ ਦੀ, ਤਾਂ ਤੁਹਾਨੂੰ ਬਲੈਕਮੇਲ ਕੀਤਾ ਜਾ ਸਕਦਾ, ਤੁਹਾਡੀਆਂ ਵੀਡੀਓ ਵਾਇਰਲ ਹੋ ਸਕਦੀ, ਜੋ ਵੀ ਇੱਕ ਮੈਮਰੀ ਤੁਹਾਡੀ ਹੁੰਦੀ ਆ ਪਰਸਨਲ, ਤੁਹਾਡਾ ਸਾਰਾ ਡੇਟਾ ਲੀਕ ਹੋ ਸਕਦਾ ਗਾ। ਬਹੁਤ ਗਲਤ ਤਰੀਕੇ ਨਾਲ ਉਸ ਦਾ ਇਸਤੇਮਾਲ ਹੋ ਸਕਦਾ। ਤੁਹਾਡੇ ਦਿਮਾਗ ਦੇ ਵਿੱਚ ਗਲਤ ਜਾਣਕਾਰੀ ਵੀ ਪਾਈ ਜਾ ਸਕਦੀ ਆ, ਜਿਹਦੇ ਨਾਲ ਤੁਸੀਂ ਕੁਛ ਵੀ ਕਰ ਸਕਦੇ ਹੋ। ਤੁਸੀਂ ਮੈਨੂੰ ਦੱਸੋ ਸੋਚ ਕੇ, ਟੈਕਨੋਲੋਜੀ ਕਿੱਥੋਂ ਤੋਂ ਕਿੱਥੇ ਚਲੀ ਗਈ। ਜਿਹੜੀਆਂ ਚੀਜ਼ਾਂ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਕਿ 1 ਸੈਕਿੰਡ ਵਿੱਚ ਇੱਕ ਬਟਨ ਦੱਬਿਆ, ਬੰਦੇ ਦੇ ਦਿਮਾਗ ਦੇ ਵਿੱਚ ਆਹ ਜਾਣਕਾਰੀ ਆ ਗਈ, ਆਹ ਕੱਢਤੀ, ਆਹ ਪਾਤੀ, ਸਾਰੀਆਂ ਭਾਸ਼ਾਵਾਂ ਉਹ ਜਾਣਨ ਲੱਗ ਗਿਆ। ਹੁਣ ਇਹ ਚੀਜ਼ਾਂ ਰਿਐਲਿਟੀ ਦੇ ਵਿੱਚ ਸੰਭਵ ਹੋ ਗਈਆਂ ਏ। ਜਿੱਥੇ ਇੰਟਰਨੈਟ ਨੇ ਪੂਰੀ ਦੁਨੀਆ ਨੂੰ ਇੱਕ ਦੂਜੇ ਨਾਲ ਜੋੜ ਦਿੱਤਾ, ਇੱਕ ਦੂਜੇ ਨਾਲ ਕਨੈਕਟ ਕਰ ਦਿੱਤਾ, ਉੱਥੇ ਹੀ ਲੋਕ ਬਹੁਤ ਜ਼ਿਆਦਾ ਇਕੱਲੇ ਵੀ ਹੋ ਗਏ ਆ। ਉਹ ਇੰਟਰਨੈਟ ਨਾਲ ਤਾਂ ਜੁੜ ਗਏ, ਪਰ ਆਪਸ ਵਿੱਚ ਇੱਕ ਦੂਜੇ ਨਾਲੋਂ ਟੁੱਟ ਗਏ। ਮੇਰਾ ਇੱਕੋ ਸਵਾਲ ਆ, ਕੀ ਤੁਸੀਂ ਇਹ ਚਿੱਪ ਨੂੰ ਆਪਣੇ ਦਿਮਾਗ ਦੇ ਵਿੱਚ ਲਗਵਾਉਣਾ ਚਾਹੋਗੇ? ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru. ਫੋਲੋ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਓ।